ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਠੂਲੇਵਾਲ, ਤਹਿਸੀਲ ਤੇ ਜ਼ਿਲ੍ਹਾ ਰਹਿ ਜਾਂਦਾ ਬਾਈ ਹੋਰਾਂ ਨੂੰ ਬਰਨਾਲਾ। ਇਸ ਘਰ ਚੋਂ ਕਾਫੀ ਵਾਰ ਵੀਡੀਓ ਬਣਾ ਚੁੱਕੇ ਹਾਂ। ਅੱਜ ਦੀ ਵੀਡੀਓ 'ਚ ਤਿੰਨ ਗਾਵਾਂ ਦਿਖਾਵਾਂਗੇ। ਇੱਕ ਦਿਖਾਵਾਂਗੇ ਜਰਸੀ, ਦੁੱਧ ਚੰਗਾ ਤਿਆਰੀ ਦਾ, ਬੋਲਾ ਲਾ ਲਈਏ, ਨਾਲ ਬੱਛੀ ਆ। ਤੇ ਇੱਕ ਇਧਰਲੇ ਬੰਨੇ ਆ ਬੱਛੀ, ਰੇਟ ਵੀ ਬਿਲਕੁਲ ਜਾਇਜ਼ ਆ, ਤੇ ਨਾਲ ਇਹਦੇ ਵੀ ਬੱਛੀ ਆ, ਇਹਦੇ ਨਾਲ ਆ ਗਿਆ ਮੇਲ ਕਾਫ ਸੌਰੀ।
ਬੱਚਾ।
ਤੇ ਇਧਰਲੇ ਬੰਨੇ ਜਿਹੜੀ ਵੱਡੀ ਗਾਂ, ਨਾਲ ਇਹਦੇ ਵੀ ਬੱਛੀ ਆ। ਬੌਲਾ ਇਹਦੇ ਕੋਲ ਵੀ ਚੰਗਾ ਹਾਜ਼ਰ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਆ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਅੱਜ ਗੈਰੀ ਆਪਣਾ ਗੈਰ ਹਾਜ਼ਰ ਆ, ਇਧਰਲੇ ਬੰਨੇ ਬਣਾਉਂਗਾ ਵੀਡੀਓ, ਕਰ ਲਿਓ ਐਡਜਸਟਮੈਂਟ ਆ।
ਕੋਈ ਗੱਲ ਨਹੀਂ ਬਾਈ।
ਤੇ ਫੋਨ ਨੰਬਰ ਤੇ ਨਾਮ ਬੋਲ ਦਿਓ ਜੀ,
ਨਾਮ ਜਸਵਿੰਦਰ ਸਿੰਘ, ਪਿੰਡ ਠੁੱਲੇਵਾਲ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਉਣੰਜਾ ਜ਼ੀਰੋ ਇਕੱਤੀ ਚੌਂਤੀ।
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਇਕੱਤੀ ਚੌਂਤੀ। ਸ਼ੁਰੂਆਤ ਕਿਹੜੇ ਪੱਖ ਤੋਂ ਕਰਦੀ ਹੈ ਫਿਰ?
ਇੱਧਰੋਂ ਹੀ ਕਰ ਲਓ ਜੀ।
ਆ ਤੋਰ ਬਾਈ ਖੋਲ ਕੇ ਤਾਂ ਇਧਰਲੇ ਬੰਨੇ ਦਿਖਾਉਂਦੇ ਆ ਤੁਹਾਨੂੰ ਇੱਕ ਨੰਬਰ ਤੋਂ। ਬਾਕੀ ਥਣ ਲੇਵਾ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਵੀ ਸੋਹਣਾ ਰੱਖਦੀ ਆ। ਤੇ ਬੱਚਾ ਨਾਲ ਇਹਦੇ ਆ ਗਿਆ ਮੇਲ ਕਾਫ, ਆ ਖੜਾ ਇਧਰਲੇ ਬੰਨੇ। ਸੂਈ ਕਦੋਂ ਦੀ ਆ ਬਾਈ ਇਹ?
ਰਾਤ ਸੂਈ ਹੈ ਵੀਰੇ, ਜੇ ਜਮਾ ਵੀਰੇ ਓਕੇ ਆ।
ਰਾਤ ਦੀ ਸੂਈ, ਜੇਰ ਜੱਪਾ ਡਾਨਾ ਆ। ਜੇਰ ਜੂਰ ਵਾਲਾ ਕੰਮ ਬਾਈ ਕਹਿੰਦਾ ਡਾਨਾ ਤੇ ਹਵਾਨਾ ਬਹੁਤ ਸੋਹਣਾ ਰੱਖਦੀ ਆ, ਲੇਵਾ ਬਹੁਤ ਸੋਹਣਾ ਰੱਖਦੀ ਆ, ਤੇ ਬਿਲਕੁਲ ਨਾਲ ਲੱਗਮਾ ਜਿਹਾ ਲੇਵਾ ਆ ਗਿਆ, ਕਮਾਲ ਆ ਬਾਈ ਇੱਥੋਂ। ਤੇ ਬਾਕੀ ਇਧਰਲੇ ਬੰਨੋਂ ਲੰਬਾਈ ਚੈੱਕ ਕਰ ਸਕਦੇ ਹੋ ਤੇ ਥਣਾਂ ਦਾ ਗੈਪ। ਤੇ ਆ ਗਈ ਇਹ ਸੱਜਣੋ ਕ੍ਰੋਸ ਅੰਗ ਦੇ ਵਿੱਚ। ਗਰਮੀ 'ਚ ਚੱਲਣ ਵਾਲੀ ਆਈਟਮ ਹੀ ਦਿਖਾਊਂਗਾ ਤੁਹਾਨੂੰ, ਤਿੰਨੇ ਗਰਮੀ 'ਚ ਚੱਲਣ ਵਾਲੀਆਂ ਬੈੜਾਂ ਨੇ ਬਾਈ ਕੋਲੇ। ਸੂਆ ਕਿਹੜਾ ਪਿੰਦੇ ਦਾ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ, ਤੇ ਲੰਬੀ ਲੰਬੀ ਚੰਗੀ ਆ ਹਨਾ, ਹਾਈਟ ਆ ਗਈ ਮੀਡੀਅਮ 'ਚ ਹਨਾ, ਆ ਹਾਈਟ ਮੀਡੀਅਮ 'ਚ ਆ ਗਈ, ਕਿਉਂਕਿ ਜ਼ਿਆਦਾ ਵੱਡੀ ਨਹੀਂ ਹੈਗੀ, ਟੰਗਲ ਜੀ ਨਹੀਂ ਹੈਗੀ।
ਹਾਂ ਜੀ ਹਾਂ ਹਾਂ ਜੀ, ਨਾ ਵਾਲੀ ਵੱਡੀ ਆ ਨਾ ਛੋਟੀ ਆ। ਹਾਂ ਜੀ ਹਾਂ, ਸਵਾਈ ਜਮਾ ਓਕੇ ਆ ਵੀਰੇ, ਸੌ ਦੀ ਸੌ।
ਚਬਾਈ ਦੀ ਕਿਵੇਂ ਆ ਇਹ? ਸੌ ਦੀ ਸੌ ਆ। ਤੇ ਆਰਡਰ ਸੋਹਣਾ ਰੱਖਿਆ। ਦੁੱਧ ਦੀ ਕੀ ਰਿਪੋਰਟ ਆ ਇਹਦੀ?
ਦੁੱਧ ਦੀ ਵੀਰੇ ਵੀਹ ਕਿਲੋ ਕਿਹਾ ਮਾਲਕਾਂ ਨੇ।
ਠੀਕ ਹੈ ਗੱਲ ਆ।
ਹਾਂ ਜੀ
ਮਾਲਕਾਂ ਨੇ ਬਾਈ ਕਹਿੰਦਾ ਵੀਹ ਕਿਲੋ ਦੁੱਧ ਦੱਸਿਆ ਇਹਦਾ, ਬਾਕੀ ਤੁਸੀਂ ਜੱਜਮੈਂਟ ਲਾ ਕੇ। ਹਰੇਕ ਵੀਡੀਓ 'ਚ ਇਹੀ ਗੱਲ ਕਹਿਣਾ ਹੁੰਦਾ ਵੀ ਵਪਾਰੀ ਵੀਰ ਉਹੀ ਡਿਟੇਲ ਦੱਸਦਾ ਜਿਹੜੀ ਮਾਲਕ ਦੱਸਦਾ, ਫਾਰਮਰ, ਤੇ ਤੁਸੀਂ ਬਾਈ ਆਪਦੀ ਸਮਝ ਨਾਲ ਲੈਣਾ ਹੁੰਦਾ। ਕਿਉਂ ਪਿੰਦੇ ਵੀ ਆਪਣੇ ਕੋਲੇ ਵੀਹ ਪਾ ਦੂ ਜਾਂ ਪੱਚੀ ਪਾ ਦੂ।
ਹਾਂ, ਇਹ ਬਾਈ ਵੀਹ ਤਾਂ ਦੇ ਹੀ ਦਿਓ ਜੀ, ਵੀਹ ਮੰਨ ਕੇ ਲੈ ਲਿਆ ਅਗਲਾ।
ਠੀਕ ਹੈ ਗੱਲ, ਠੀਕ ਹੈ। ਤੇ ਦੁੱਧ ਦੇ ਦੂਗੀ ਮੱਝਾਂ ਨਾਲ ਦਾ ਹੀ ਹੈ ਨਾ, ਫੈਟ ਵਾਲਾ ਪਾਊ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂ ਜੀ ਹਾਂ, ਦੁੱਧ ਹਾਂ ਮੱਝਾਂ ਨਾਲ ਦੇ ਫਾਇਦਾ ਵਾਲਾ ਪਾਊ ਜੀ। ਹਾਂ ਜੀ ਹਾਂ,
ਇਹਦਾ ਰੇਟ ਕੀ ਰਹੂ ਬਾਈ?
ਇਹਦਾ ਰੇਟ ਵੀਰੇ ਦੇਣ ਲੈਣ ਸੱਠ ਹਜ਼ਾਰ ਰੁਪਇਆ, ਸੱਠ ਦੀ ਦੇ ਦਾਂਗੇ।
ਸੱਠ ਦੀ ਦੇ ਦਾਂਗੇ ਫਿਕਸ ਜੀ।
ਹਾਂ ਫਿਕਸ ਹੀ ਆ ਬਸ, ਮਾਨ ਤਾਂ ਨਹੀਂ ਹੋਊ, ਬਾਹਲਾ ਨਹੀਂ ਹੋਣਾ।
ਤੇ ਚਵਾਈ ਚਬੂਈ ਦੀ ਠੀਕ ਹੈ ਗੱਲ, ਉਹ ਆਪਾਂ ਥਣਾਂ ਦੀ ਓਟ ਤੇ ਭੇਜ ਦਾਂਗੇ।
ਚਬਾਈ ਚਬਾਈ ਇੱਕ ਨੰਬਰ ਹੈ ਵੀਰੇ। ਹਾਂ, ਧਾਰਾ ਮਾਰ ਕੇ ਦਿਖਾ ਦਾਂਗੇ ਆਪਾਂ ਸਾਰਿਆਂ ਦੀਆਂ।
ਠੀਕ ਹੈ ਗੱਲ।
ਹਾਂ ਜੀ ਹਾਂ
ਹਾਂ ਲਾ ਬਾਈ, ਨਾਲ ਦੀ ਨਾਲ ਬੱਚੇ ਬੱਚਾ ਲਾ ਦੀ ਇਹਨੂੰ, ਇੱਕ ਨੰਬਰ ਵਾਲੀ ਧਾਰਾਂ ਦਿਖਾ ਦਾਂਗੇ ਤਿੰਨਾਂ ਦੀ।
ਹਾਂ ਲਾ ਦਾਂਗੇ ਬਾਅਦ ਚ, ਇਕੱਠੇ ਹੀ ਲਾ ਦਾਂਗੇ ਤਿੰਨਾਂ ਦੀ, ਇਕੱਠੇ ਹੀ ਲਾ ਦਾਂਗੇ ਉਹਦਾ।
ਠੀਕ ਹੈ ਗੱਲ। ਤੇ ਫਿਰ ਆ ਜਰਸੀ ਵੀ ਤੋਰਦੇ ਹੁਣ।
ਆਹੋ ਖੋਲੋ।
ਜਰਸੀ ਦੀ ਮਾਰਕੀਟ 'ਚ ਤੁਹਾਨੂੰ ਪਤਾ ਹੀ ਆ ਵੀ ਡਿਮਾਂਡ ਬਾਹਲੀ ਅੱਜ ਕੱਲ੍ਹ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਤੇ ਸਾਫ ਸੁਥਰੀ ਆ ਗਈ ਫੁੱਲ ਹਰੇਕ ਪੱਖ ਤੋਂ। ਨਾਲ ਇਹਦੇ ਆ ਗਈ ਬਾਈ ਬੱਛੀ ਹੈ ਨਾ, ਆ ਨਾਲ ਇਹਦੇ ਆ ਗਈ ਸੱਜਣੋ ਬੱਛੀ, ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਕਿਉਂਕਿ ਇਹ ਆਰਡਰ ਹੁੰਦਾ ਜਿਹੜਾ ਗਾਵਾਂ 'ਚ ਕਾਮਯਾਬ ਰਹਿੰਦਾ ਅਕਸਰ, ਟੁੱਟਮਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂਜੀ,
ਜਿੱਡੀ ਕਾਪ ਆਪਾਂ ਕਹਿ ਸਕਦੇ ਆ ਵੀ ਯਾਰ ਓਡਾ ਕੀ ਲੇਵਾ ਇਹਦੇ ਕੋਲੇ।
ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਹੈਵੀ ਵਜਨ ਵਜੂਦ ਵਾਲੀ ਆ ਗਈ। ਕਿੰਨੇ ਦਿਨ ਦਾ ਸੂਆ ਬਾਈ ਦਾ?
ਇਹਨੂੰ ਵੀ ਹੋ ਗਏ ਪੰਜ ਦਿਨ ਸੂਈ ਨੂੰ।
ਪੰਜ ਦਿਨ। ਨਾਲ ਬੱਛੀ।
ਹਾਂਜੀ, ਨਾਲ ਬੱਚੀ ਆ ਜੀ।
ਬੌਲਾ ਲਾ ਲਈਏ, ਦੁੱਧ ਲਾ ਲਈਏ, ਹਾਜ਼ਰ ਕਿੰਨਾ ਕੁ ਹੈ?
ਬਾਈ ਕਿਲੋ ਆ ਵੀਰੇ, ਬਾਈ ਕਿਲੋ।
ਬਾਈ ਕਿਲੋ।
ਹਾਂ ਹਾਂ, ਨਾ ਬਾਈ ਕਿਲੋ ਵੀਰੇ, ਚਾਹੇ ਚਾਰ ਡੰਗ ਚੋਲੇ ਆਪਣੇ ਘਰੇ।
ਜਰਸੀ ਕੋਲ ਖਾਸਾ ਹੋਇਆ ਨਾ ਬਾਈ, ਕਰਾ ਦਾਂਗੇ ਤਸੱਲੀ।
ਹਾਂ, ਆਪਣੇ ਘਰੇ ਤਸੱਲੀ, ਅਗਲੇ ਦੇ ਘਰੇ ਦੀ ਜ਼ਿੰਮੇਵਾਰੀ ਨਹੀਂ ਕੋਈ।
ਠੀਕ ਆ ਗੱਲ।
ਹਾਂ ਜੀ।
ਆ ਬਾਈ ਕਹਿੰਦਾ ਇੱਥੇ ਦੀ ਤਸੱਲੀ ਆ ਵੀ ਇੱਥੇ ਚਾਹੇ ਚਾਰ ਡੰਗ ਚੋਲਿਓ, ਕਿਉਂਕਿ ਉਹ ਸੱਜਣੋਂ ਅੱਗੇ ਜਾ ਕੇ ਤੁਹਾਡੀ ਕੇਅਰ ਤੇ ਡਿਪੈਂਡ ਹੁੰਦਾ। ਪਰ ਹਵਾਨਾ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਚਵਾਈ ਵਾਲੇ ਪੱਖ ਤੋਂ ਤਸੱਲੀ ਕਰਾ ਦੂੰ ਤੇ ਉੱਤੋਂ ਵੀ ਬਿਲਕੁਲ ਸਟੇਟ ਆ ਗਈ ਤੇ ਆ ਗਈ ਪਿਓਰ ਪੰਜਾਬ ਵਾਲੀ ਜਰਸੀ ਆ ਗਈ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਬਾਡੀ ਵਾਲੇ ਪੱਖ ਤੋਂ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਬੱਛੀ। ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਇਹ ਜਿਹੜੇ ਹਿਸਾਬ ਨਾਲ ਪਾਉਂਦੀ ਆ?
ਦੁੱਧ ਬਾਈ ਇਹ ਜਿਹੜੇ ਹਿਸਾਬ ਨਾਲ ਚੱਲੀ ਆ, ਦੁੱਧ ਚੌਵੀ ਪੱਚੀ ਕਿਲੋ ਪਾ ਦੂ,
ਤੇ ਇਹਦਾ ਚੌਵੀ ਪੱਚੀ ਕਿਲੋ ਐ ਮੰਨ ਲਾ ਵੀ ਮੱਝ ਦੇ ਵੀਹ ਕਿਲੋ ਦੇ ਬਰਾਬਰ ਜਾਊਗਾ ਹਨਾ, ਕਿਉਂਕਿ
ਵੀਹ ਕਿਲੋ ਦੇ ਬਰਾਬਰ ਹੈ। ਸਾਨੂੰ ਮਾਲਕ ਨੇ ਦੱਸਿਆ ਹੀ ਇਹਦਾ ਤੇਈ ਚੌਵੀ ਕਿਲੋ, ਆਪਾਂ ਉਹਨੇ ਦੱਸ ਰਹੇ ਹਾਂ।
ਹਾਂ ਇਹਦੀ ਇਹਦੀ ਫੈਟ ਪਰਸੈਂਟੇਜ ਵੀ ਜ਼ਿਆਦਾ ਹੋ ਜਾਂਦੀ ਆ।
ਹਾਂ, ਫੈਟ ਪਰਸੈਂਟ ਵੀ ਜ਼ਿਆਦਾ ਹੋਊ ਜੀ ਇਹਦੀ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਦਾ ਵੀਰੇ ਬਸ ਦੇਣ ਲੈਣ ਦਾ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਦੇ ਦਾਂਗੇ।
ਹਾਂਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਪਚਾਸੀ ਦੀ ਤੇ ਥੋੜਾ ਬਹੁਤਾ ਮਾਨ ਤਾਨ ਜਾਂ ਬਾਈ ਉਹ ਚੋਂ ਕਰ ਦੂ। ਤੇ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਆਹ ਨਾਲ ਇਹਦੇ ਆ ਗਈ ਸੱਜਣੋਂ ਬੱਛੀ। ਤੇ ਜਿਹੜੀ ਮੇਨ ਗੱਲ ਆ, ਇੱਕ ਸੀਨ ਹੁੰਦਾ ਵੀ ਯਾਰ ਪਸ਼ੂ ਇੰਨਾ ਦੁੱਧ ਦੇ ਦੂਗਾ, ਇਹਦੇ ਕੋਲੇ ਬਾਈ ਕਿਲੋ ਬੋਲਾ ਤਾਂ ਬਾਈ ਕਹਿੰਦਾ ਇਸ ਟਾਈਮ ਤਿਆਰੀ ਦਾ ਹੀ ਆ। ਤੇ ਆ ਗਈ ਪੰਜਾਬ ਵਾਲੀ ਜਰਸੀ, ਰੁਪਈਆ ਦਾ ਪਚਾਸੀ ਲੈਣਾ ਤੇ ਮਾਨ ਤਾਨ ਉਹ ਚੋਂ ਹੋ ਜਾਊਗਾ।
ਬਾਕੀ ਬਾਈ ਨਾੜਾਂ ਨੂੜਾਂ ਦਿਖਾ ਦੇ ਇਧਰਲੀ ਸਾਈਡ ਹੋ ਗਏ।
ਆ ਇਧਰਲੇ ਬੰਨੇ ਤੇ ਗਾਂਹ ਵਾਲੇ ਬੰਨੇ ਤੁਹਾਨੂੰ ਨਾੜਾਂ ਨੂੜਾਂ ਵੀ ਕਰਾ ਦੇਣੇ ਚੈੱਕ। ਤੇ ਥਣਾਂ ਦਾ ਗੈਪ ਵੀ ਬਹੁਤ ਸੋਹਣਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ। ਤੇ ਹੱਥੀ ਚਵਾਈ ਵਾਲਾ ਥਣ ਲੱਗਿਆ। ਤੇ ਹੁਣ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਤਿੰਨ ਨੰਬਰ ਵਾਲੀ ਤੇ ਆ ਗਈ ਇਹ ਵੀ ਹਨਾ, ਟਰੱਕ ਜਿੱਡੀ ਆ ਗਈ ਹਨਾ।
ਤਾਂ ਇਹਦਾ ਬਾਈ ਬਹੁਤ ਵੱਡੀ ਵੈੜ ਆ ਜੀ।
ਧੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਪੈਂਦੇ?
ਇਹਦਾ ਸੂਆ ਜੀ ਤੀਜਾ ਜੀ।
ਤੀਜਾ। ਨਾਲੇ ਕਹਿੰਦੇ ਵਪਾਰੀਆਂ ਕੋਲ ਦੂਜੇ ਤੋਂ ਵੱਡੀ ਹੁੰਦੀ ਨਹੀਂ।
ਹਾਂਜੀ, ਨਹੀਂ ਦੂਜਾ ਚਲ ਆਪਾਂ ਦੂਜਾ ਵੀ ਕਹਿ ਸਕਦੇ, ਪਰ ਇਹਦਾ ਤੀਜਾ ਸੂਆ ਜੀ।
ਠੀਕ ਹੈ ਗੱਲ।
ਹਾਂਜੀ ਹਾਂ,
ਆ ਤੇ ਆਰਡਰ ਆ ਗਿਆ ਸੱਜਣੋ ਇਹਦਾ ਵੀ ਨਾਲ ਲੱਗਮਾ, ਕਿਉਂਕਿ ਇਦਾਂ ਦਾ ਆਰਡਰ ਹੁੰਦਾ ਜਿਹੜਾ ਇਹ ਸ਼ੇਪ ਆ ਗਈ ਆਰਡਰ ਦੀ ਕਾਮਯਾਬ ਰਹਿੰਦੀ ਆ। ਜਿਵੇਂ ਇਹਦੀ ਜੜ ਉੱਤੋਂ ਚੈੱਕ ਕਰ ਸਕਦੇ ਇੱਥੋਂ ਵੀ ਇਹਦੀ ਜੜ ਕਿੰਨੀ ਮਜ਼ਬੂਤ ਆ।
ਹਾਂਜੀ ਹਾਂ।
ਇਹ ਖਾਲੀ ਬੋਲੇ ਚ ਬਾਈ?
ਇਹ ਵੀ ਹਾਂ ਬਾਹਰੇ ਬੋਲੇ ਤੋਂ ਸੁਬਾਹ ਖਾਲੀ ਕਰਤੀ ਅੱਜ।
ਠੀਕ ਆ ਗੱਲ। ਆ ਸਵੇਰੇ ਬਾਈ ਕਹਿੰਦਾ ਬੋਲੇ ਚੋਂ ਖਾਲੀ ਆ, ਕਿਉਂਕਿ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਏੜ ਗੇੜਾ।
ਹਾਂਜੀ,
ਤੇ ਬਾਕੀ ਇੱਥੋਂ ਮਜ਼ਬੂਤ ਆ ਗਈ ਫੁੱਲ ਹਰੇਕ ਪੱਖ ਤੋਂ। ਘੁਮਾ ਦੇ ਕੇਰਾਂ ਇੱਥੋਂ ਹੋਰ ਐ ਨੂੰ ਘੁਮਾ ਦੇ। ਤੇ ਉੱਤੋਂ ਆ ਗਈ ਬਿਲਕੁਲ ਸਟੇਟ, ਜਿਹੜੇ ਹਿਸਾਬ ਨਾਲ ਕੱਦ ਕਾਠ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਫੁੱਲ ਮਜ਼ਬੂਤ ਆ ਗਈ। ਤੋਰ ਦੇ ਲੰਬੀ ਐ।
ਜਾਨ ਨਹੀਂ ਬੋਲਦੀ
ਇਹ ਕਦੋਂ ਸੂਈ ਆ ਬਾਈ?
ਇਹਨੂੰ ਬਾਈ। ਇਹ ਵੀ ਉਦੋਂ ਸੂਈ ਆ, ਚਾਰ ਤੋਂ ਪੰਜ ਦਿਨ ਇਹਨੂੰ ਹੋ ਗਏ।
ਠੀਕ ਆ ਗੱਲ।
ਹਾਂ ਜੀ। ਮਨ ਇਹ ਥੱਲੇ ਵੀ ਚੌਵੀ ਕਿਲੋ ਆ।
ਇਹਦੇ ਕੋਲ ਕਿੰਨਾ ਕੁ ਬੋਲਾ ਹਾਜ਼ਰ ਆ? ਚੌਵੀ ਕਿਲੋ।
ਹਾਂਜੀ।
ਚੌਵੀ ਖਾਸਾ ਹੋ ਜਾਂਦਾ
ਬਾਈ ਮਾਲਕਾਂ ਨੇ ਤੀਹ ਪਲੱਸ ਦੱਸਿਆ, ਬੱਤੀ ਕਿਲੋ ਦੀ ਰਿਪੋਰਟ ਦੱਸਿਆ ਉਹਨੂੰ ਮਾਲਕਾਂ ਨੇ।
ਹੈ। ਆ ਗਈ ਕ੍ਰੋਸ ਅੰਗ ਚ ਨਾ, ਆ ਗਈ ਕ੍ਰੋਸ ਅੰਗ ਚ, ਦੋ ਤਿੰਨ ਕ੍ਰੋਸ ਆ ਗਏ ਬੈਡ ਚ, ਕਿਉਂਕਿ ਕ੍ਰੋਸ ਅੰਗ ਦਾ ਇਹ ਫਾਇਦਾ ਹੋ ਜਾਂਦਾ ਸੱਜਣੋ, ਜਿਵੇਂ ਹੁਣ ਮੌਸਮ ਆ, ਇਹ ਮੌਸਮ 'ਚ ਚੱਲਣ ਵਾਲੀਆਂ ਗਾਵਾਂ ਦਿਖਾਈਆਂ ਤੁਹਾਨੂੰ ਤਿੰਨੇ ਮੈਂ, ਜਿੱਦਾਂ ਦਾ ਹੁਣ ਮੌਸਮ ਆ, ਗਰਮ ਮੌਸਮ 'ਚ ਵੀ ਚੱਲਣਗੀਆਂ ਇਹ ਤੇ ਸਰਦੀ 'ਚ ਤਾਂ ਓਬਵੀਅਸਲੀ ਚੱਲਣੀ ਚੱਲਣਾ ਇਹਨਾਂ ਨੇ।
ਆ ਗਈ ਕਰੋ ਸੰਗ ਜੀ। ਬਾਕੀ ਬਾਈ ਕੱਦ ਕੋ ਦੇਖ ਲਾ, ਹਾਈਟ ਚੋਣ ਚੋਣ ਵੀ ਇੱਕ ਨੰਬਰ ਆ, ਜਿਵੇਂ ਮਰਜ਼ੀ ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਦੇ ਮਰਜ਼ੀ।
ਚੋਣ ਚ ਪਾਉਣ ਦੀ ਕਿਵੇਂ ਬੰਦੇ? ਬਿਲਕੁਲ ਠੰਡੀ ਸੁਭਾਅ ਦੀ। ਤੇ ਬਾਕੀ ਆਰਡਰ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, ਆਰਡਰ ਇਧਰੋਂ ਵੀ ਬਿਲਕੁਲ ਨਾਲ ਲੱਗਮਾ ਰੱਖਦੀ ਆ ਮਜ਼ਬੂਤ ਤੇ ਪਛਾਣ ਵਾਲੇ ਪੱਖ ਤੋਂ ਵੀ।
ਤੇ ਬਾਕੀ ਬੱਚੇ ਲਾ ਕੇ ਧਾਰਾ ਤਿੰਨਾਂ ਦੇ ਮਾਰ ਦਾਂਗੇ। ਇਹਦੇ ਕੋਲੇ ਬਾਈ ਕਹਿੰਦਾ ਚੌਵੀ ਕਿਲੋ ਬੋਲਾ ਹਾਜ਼ਰ।
ਚੌਵੀ ਕਿਲੋ ਜੀ, ਚੌਵੀ ਕਿਲੋ।
ਰੇਟ ਇਹਦਾ ਬਾਈ
ਇਹਦਾ ਰੇਟ ਵੀਰੇ ਨੱਬੇ ਹਜ਼ਾਰ ਰੁਪਇਆ।
ਨੱਬੇ ਹਜ਼ਾਰ, ਚੰਗੀ ਮੱਝ ਦੇ ਬਰਾਬਰ ਹੀ ਜਾਊਗੀ ਹਨਾ।
ਹਾਂਜੀ ਹਾਂ ਜੀ ਹਾਂ, ਫਿਰ ਦੁੱਧ ਵੀ ਦੋ ਮੱਝਾਂ ਇਹਨਾਂ ਦਿਓ ਜੀ ਕੱਲੀ।
ਠੀਕ ਹੈ ਗੱਲ।
ਹਾਂ ਜੀ ਹਾਂ,
ਜੇ ਕਿਸੇ ਨੇ ਦੋ ਜਾਂ ਤਿੰਨ ਪਾਉਣੀਆਂ ਵੀਆਂ ਇਕੱਠੀਆਂ,
ਉਹ ਬਾਂਤਰ ਕਰ ਦਾਂਗੇ, ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ ਜੋੜੀ ਦੀ।
ਹਾਂ ਜੀ
ਆ ਜੋੜੀ ਦੀ ਬਾਈ ਕਹਿੰਦਾ ਵੀ ਸੌ ਕਿਲੋਮੀਟਰ ਦੇ ਏੜ ਗੇੜ ਲਾ ਲਓ, ਜਿਵੇਂ ਦੋ ਸੌ ਜਾਣ ਆਉਣ ਹੋ ਗਿਆ ਹਨਾ, ਉੱਥੇ ਕਿਤਾ ਕੁਝ ਵੀ ਕਿਤੇ ਤੁਸੀਂ ਪਾਕਿਸਤਾਨ 'ਚ ਕਹਿੰਦੇ ਪਾਕਿਸਤਾਨ 'ਚ ਪਹੁੰਚ ਕਰ ਦੋ, ਉੱਥੇ ਨਹੀਂ ਹੋਣੀ, ਉੱਥੇ ਪੈਂਡਾ ਲੰਬਾ ਹੋ ਜਾਊਗਾ।
ਹਾਂ ਜੀ ਹਾਂ, ਕਰ ਦਾਂਗੇ ਜੀ। ਹਾਂ ਨਾ ਹਾਂ ਜੀ ਹਾਂ, ਕਰ ਦਾਂਗੇ ਬਈ, ਕਰ ਦਾਂਗੇ।
ਲੈ ਲਾ ਦੇ ਬੱਚੇ ਬਾਈ, ਇਹਨਾਂ ਨੂੰ ਧਾਰਾ ਮਾਰ ਕੇ ਦਿਖਾ ਦਾਂਗੇ। ਲੈ ਚਵਾਈ ਸੱਜਣੋਂ ਚੈੱਕ ਕਰ ਸਕਦੇ ਹੋ ਤਿੰਨ ਨੰਬਰ ਵਾਲੀ ਬੈਠ ਦੀ, ਤੇ ਬਾਕੀ ਨੇੜੇ ਲਾ ਕੇ ਦਿਖਾ ਦਾਂ ਤੁਹਾਨੂੰ। ਚੋਣ ਚਵਾਉਣ ਵੀ ਹੈਗਾ ਸੌ ਦੀ ਸੌ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਚਾਹੇ ਨੇੜੇ ਆ ਕੇ ਬਾਈ ਥੋੜਾ ਚੌਵੀ ਕਿਲੋ ਬਾਈ ਨੇ ਦੱਸਿਆ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦਾਂਗੇ ਬਾਈ ਕਹਿੰਦਾ ਹਰੇਕ ਪੱਖ ਤੋਂ। ਬਾਹਰ ਛੱਡ ਦੇ ਬਾਈ, ਆ ਜਰਸੀ ਦੇ ਮਾਰ ਦੇ। ਤੇ ਹੁਣ ਦਿਖਾ ਦੇਣਾ ਇਧਰਲੇ ਬੰਨੇ ਜਰਸੀ, ਕਿਉਂਕਿ ਜਰਸੀ ਦਾ ਤਾਂ ਬਲੈਕ ਜਿਹੇ ਵਾਲਾ ਕੰਮ ਹੀ ਹੋਇਆ ਰਹਿੰਦਾ, ਜਰਸੀ ਘੱਟ ਮਿਲਦੀ ਆ ਥੋੜੀ ਜਿਹੀ ਪੰਜਾਬ ਵਾਲੀ। ਇਹ ਚੋਣ ਇਹਦਾ ਉਦੋਂ ਵੀ ਚੰਗਾ ਲੱਗਿਆ। ਪਿਛਲੇ ਥਾਣਾ ਚ ਵੀ ਮਾਰ ਦੇ ਬਾਈ,
ਲਵੇ ਗੱਲ ਬਾਤ।
ਨੇੜੇ ਕਰ ਲਾ। ਆ ਤੇ ਬਾਕੀ ਚਬਾਈ ਤੁਹਾਨੂੰ ਮੈਂ ਦਿਖਾਤੀ, ਕਿਉਂਕਿ ਰੈਫਰੈਂਸ ਤੌਰ ਤੇ ਦਿਖਾਉਣੇ ਹੁੰਦੇ ਆ ਚਬਾਈ, ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਛੱਡ ਦੇ ਬਾਈ, ਇੱਕ ਇੱਧਰ ਇੱਧਰਲੇ ਬੰਨੇ ਆ ਜਾ ਇੱਕ ਨੰਬਰ ਵਾਲੀ। ਇਹਦਾ ਗੈਪ ਬੜਾ ਹਨਾ ਥਣਾ ਦਾ, ਆ ਥਣਾ ਦਾ ਗੈਪ ਸੋਹਣਾ ਤੇ ਆਰਡਰ ਦੀ ਸ਼ੇਪ ਵੀ ਸੋਹਣੀ ਰੱਖਦੀ ਆ।
ਹਾਂ ਜੀ, ਇਹ ਥਾਣਾ ਬੁਰਾ ਬਹੁਤ ਗਏ ਭਾਈ।
ਤੇ ਬਾਕੀ ਚਬਾਈ ਮੈਨੂੰ ਐ ਲੱਗਦਾ ਵੀ ਉਹਨਾਂ ਤੋਂ ਵੀ ਮੋਟੀ ਹੋਊਗੀ। ਇਹ ਬੌਲੇ ਹੀ ਮਾਰਦੇ ਕਿਉਂਕਿ ਰਾਤ ਹੀ ਸੂਈ ਆ ਜੀ, ਪੀਲਾ ਬੌਲੇ ਹੀ ਮਾਰਦੀ ਆ ਜਮੀ। ਆ ਪਿਛਲੇ ਵੀ ਮਾਰਦੀ ਆ। ਮੱਛੀ ਮੋਟਰ ਜਿਉਂ ਖੁੱਲ ਜੂਗੀ ਹਨਾ ਜਦੋਂ ਬੌਲੇ ਚੋਂ ਨਿਕਲੂਗੀ, ਆ ਬੌਲੇ ਚੋਂ ਨਿਕਲ ਕੇ ਮੱਛੀ ਮੋਟਰ ਵਾਲਾ ਕੰਮ ਹੋ ਜੂ।
ਹਾਂ ਜੀ ਹਾਂ ਜੀ, ਬਹੁਤ ਨਿਕਲ ਜੂ ਜੀ। ਹੂੰ
ਛੱਡ ਦੇ ਬਾਈ। ਤੇ ਬਾਕੀ ਇੱਕ ਖਾਸੀਅਤ ਇਹਨਾਂ ਬੈੜਾਂ ਦੀ, ਨਾ ਤਾਂ ਤੁਹਾਨੂੰ ਤਿੰਨਾਂ ਬੈੜਾਂ ਦੇ ਨਿਆਣਾ ਪਾਉਣ ਦੀ ਲੋੜ ਆ, ਤੇ ਸੁਭਾਅ ਦੀਆਂ ਠੰਡੀਆਂ ਸੀਲ ਆ ਗਈਆਂ ਬਿਲਕੁਲ। ਬੱਚਾ ਛੱਡਿਓ ਨਾ ਛੱਡਿਓ ਤੇ ਇਹ ਇਸ ਤਰ੍ਹਾਂ ਹੀ ਚੋਲੇ। ਤੇ ਬਾਕੀ ਚਬਾਈ ਦੀਆਂ ਵੀ ਪੋਲੀਆਂ ਆ ਗਈਆਂ। ਨੰਬਰ ਬੋਲ ਦਿਓ ਜੀ।
ਨੰਬਰ ਵੀ ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਇਕੱਤੀ ਚੌਂਤੀ
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਇਕੱਤੀ ਚੌਂਤੀ ਬਾਈ ਦਾ ਨੰਬਰ ਹੈ।
ਇਕੱਤੀ ਚੌਂਤੀ।
ਬੈੜਾਂ ਤਿੰਨ ਦਿਖਾਤੀਆਂ ਦਿਖਾਤੀਆਂ ਸੀਜ਼ਨ 'ਚ ਚੱਲਣ ਵਾਲੀਆਂ।
ਹਾਂ ਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।